ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੀ ਭਤੀਜੀ ਨੀਨਾ ਕੁਲਾਰ ਦੇ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ, ਜਿਸ ਦੌਰਾਨ ਅਜਨਾਲਾ ਸ਼ਹਿਰ ਦੇ ਲੋਕਾਂ ਨੂੰ ਭਾਜਪਾ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਤਰ੍ਹਾਂ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਚੋਣਾਂ ਦੇ ਵਿੱਚ ਲੋਕ ਤਰਨਜੀਤ ਸਿੰਘ ਸੰਧੂ ਦਾ ਵੀ ਸਾਥ ਦੇਣਗੇ।
ਟੂ ਡੋਰ ਪ੍ਰਚਾਰ ਕਰ ਰਹੇ ਹਾਂ ਜੀ ਅਜਨਾਲੇ ਦੇ ਵਿੱਚ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਾਰ ਆਪਾਂ ਐਸਾ ਕੈਂਡੀਡੇਟ ਜਿਤਾਈਏ ਜਿਹਦਾ ਫਾਇਦਾ ਅੰਮ੍ਰਿਤਸਰ ਨੂੰ ਹੋਵੇ, ਪੰਜਾਬ ਨੂੰ ਹੋਵੇ। ਇਸ ਵਾਰ ਪੰਜਾਬ ਦੀ ਸੁਣੀ ਜਾਵੇ। ਸੈਂਟਰ 'ਚ ਮੋਦੀ ਸਾਹਿਬ ਆ ਰਹੇ ਨੇ ਤੇ ਕਿਉਂ ਨਾ ਆਪਾਂ ਆਪਣਾ ਨੁਮਾਇੰਦਾ ਉੱਥੇ ਬਿਠਾਈਏ ਜਿਹੜਾ ਕਿ ਆਪਣੀਆਂ ਛੋਟੀਆਂ ਵੱਡੀਆਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰ ਸਕੇ ਤੇ ਪੰਜਾਬ ਜਿਹੜਾ ਉਹ ਇੱਕ ਮੇਨ ਮੇਨ ਸਟ੍ਰੀਮ ਦੇ ਵਿੱਚ ਸ਼ਾਮਲ ਹੋ ਸਕੇ। ਹੁਣ ਆਪਾਂ ਨਿਗਲੈਕਟ ਨਾ ਰਹਿ ਜਾਈਏ, ਪਿੱਛੇ ਨਾ ਰਹਿ ਜਾਈਏ ਅਸੀਂ। ਭਾਜੀ, ਰਿਸਪਾਂਸ ਦੇਖ ਕੇ ਤਾਂ ਦਿਲ ਨੂੰ ਐ ਤਸੱਲੀ ਹੁੰਦੀ ਕਿ ਵਾਕਈ 'ਚ ਲੋਕ ਚਾਹੁੰਦੇ ਆ ਕਿ ਹੁਣ ਚੇਂਜ ਹੋਵੇ ਤੇ ਜਿਹੜੀ ਮੇਨ ਸਟ੍ਰੀਮ ਦੇ ਵਿੱਚ ਆਵੇ, ਬੀਜੇਪੀ ਨੂੰ ਵੋਟ ਪਾਈਏ ਤੇ ਜਿਹੜੀਆਂ ਨੀਤੀਆਂ ਇੰਨੀਆਂ ਚੰਗੀਆਂ ਆ ਉਹਦਾ ਫਾਇਦਾ ਲੋਕ ਲੈ ਸਕਣ। ਤੇ ਲੋਕਾਂ ਦਾ ਪਿਆਰ ਤੇ ਅਸੀਂ ਸਦਾ ਹੀ ਧੰਨਵਾਦੀ ਆ। ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣਾ ਸਾਨੂੰ ਰਿਸਪਾਂਸ ਆ ਤੇ ਸਾਨੂੰ ਇਹ ਲੱਗਦਾ ਕਿ ਸਰਕਾਰ ਬਣੂਗੀ ਤੇ ਸੰਧੂ ਸਾਹਿਬ ਜ਼ਰੂਰ ਮਿਨਿਸਟਰ ਬਣਨਗੇ ਵਿੱਚ। ਅਪੀਲ ਕਰਨੀ ਚਾਹੁੰਦੀ ਹਾਂ ਕਿ ਇਹ ਦੇਖੋ ਕਿ ਕੈਂਡੀਡੇਟ ਕੌਣ ਆ, ਆਪਣਾ ਕੈਂਡੀਡੇਟ ਨੂੰ ਪਾਓ, ਵਿਕਾਸ ਨੂੰ ਵੋਟ ਪਾਓ, ਆਪਦੇ ਆਪ ਦੇ ਆਪ ਨੂੰ ਤਰੱਕੀ ਨੂੰ ਵੋਟ ਪਾਓ, ਅਗਾਂਹ ਵਧੂ ਸੋਚ ਨੂੰ ਵੋਟ ਪਾਓ। ਪਿੱਛੇ ਨਾ ਰਹਿ ਜਾਓ ਇਹ ਸੋਚ ਕੇ ਵੀ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਵੱਡੇ ਛੋਟੇ ਸਾਰੇ ਮਸਲੇ, ਪਰਿਵਾਰਾਂ ਦੇ, ਨਸ਼ਿਆਂ ਦੇ, ਲਾਅ ਐਂਡ ਆਰਡਰ ਦੇ, ਕਿਸਾਨਾਂ ਦੇ ਮਸਲੇ ਸਿਰਫ ਮੋਦੀ ਸਰਕਾਰ ਹੱਲ ਕਰ ਸਕਦੀ ਆ ਤੇ ਲੋਕਾਂ ਨੂੰ ਹੁਣ ਚਾਹੀਦਾ ਕਿ ਪਹਿਲੇ ਨੰਬਰ ਤੇ ਉਹਨਾਂ ਨੂੰ ਵੋਟ ਪਾਉਣ, ਜਿਤਾਉਣ, ਤਾਂ ਕਿ ਜਿਹੜਾ ਪੰਜਾਬ ਹੁਣ ਤੱਕ ਮਤਲਬ ਨਸ਼ਿਆਂ ਦੇ ਵਿੱਚ ਪਿੱਛੇ ਆ, ਆਪਾਂ ਬਹੁਤ ਸਾਰੀਆਂ ਪ੍ਰੋਬਲਮਸ ਨੇ, ਉਹ ਹੱਲ ਹੋ ਸਕਣ।
ਸਿਰਫ ਇਹ ਕਹਿਣਾ ਚਾਹੁੰਦੇ ਆ ਕਿ ਉਮੀਦਵਾਰ ਜਿਹੜਾ ਕੈਂਡੀਡੇਟ ਹੈਗਾ, ਉਹਦੇ ਉਹਦੇ ਬਾਰੇ ਪੜੋ, ਉਹਦੇ ਉਹਨੂੰ ਦੇਖ ਕੇ ਵੋਟ ਪਾਓ, ਉਹਦੀ ਕਾਬਲੀਅਤ ਨੂੰ ਦੇਖ ਕੇ ਵੋਟ ਪਾਓ।